ਬਾਈ ਜੀ ਸਤਿ ਸ਼੍ਰੀ ਅਕਾਲ ਸਾਰੇ ਵੀਰ ਭਰਾਵਾਂ ਨੂੰ। ਅੱਜ ਛੇ ਅਪ੍ਰੈਲ ਹੋ ਗਿਆ ਤੇ ਦੁਪਹਿਰੇ ਤਕਰੀਬਨ ਇੱਕ ਵਜੇ ਦਾ ਟਾਈਮ ਆ ਤੇ ਹਵਾ ਵਾਹਵਾ ਚੱਲੀ ਜਾਂਦੀ ਆ ਤੇ ਟਰਾਂਸਫਾਰਮਰ ਵਗੈਰਾ ਦੀਆਂ ਸੁੱਚਾਂ ਕੱਟਣ ਆਇਆ ਸੀ ਮੈਂ। ਸਾਡੇ ਸਾਂਝੇ ਟਰਾਂਸਫਾਰਮਰ ਕੁਛ ਕੁਛ ਕਈਆਂ ਵੀਰਾਂ ਦੇ ਇਕੱਲਿਆਂ ਦੇ ਆ ਤੇ ਸਾਰੇ ਵੀਰਾਂ ਨੂੰ ਬੇਨਤੀ ਆ ਭਰਾਵੋ ਵੀ ਹਵਾ ਹੁਣ ਹਰ ਦਿਨ ਹੀ ਵਧਣੀ ਆ ਤੇ ਆਪਦੇ ਕੰਮਾਂ ਕਾਰਾਂ ਦੇ ਵਿੱਚੋਂ ਟਾਈਮ ਕੱਢ ਕੇ ਤੇ ਬਾਈ ਆ ਜ਼ਰੂਰੀ ਸੁੱਚਾਂ ਜ਼ਰੂਰ ਕੱਟੋ। ਕਣਕਾਂ ਆਪਣੀਆਂ ਦੋ ਤਿੰਨਾਂ ਦਿਨਾਂ ਦੇ ਵਿੱਚ ਹੀ ਹੋ ਗਈਆਂ, ਇਹ ਰੰਗ ਜਮਾਂ ਵਟਾ ਗਈਆਂ ਤੇ ਖੜੀਆਂ ਵੀ ਤਕਰੀਬਨ ਸੋਹਣੀਆਂ ਕਣਕਾਂ ਸਾਰੇ ਭਰਾਵਾਂ ਦੀਆਂ। ਤੇ ਸਵਿੱਚਾਂ ਵਗੈਰਾ ਜ਼ਰੂਰ ਸਾਰੇ ਭਰਾਵਾਂ ਨੂੰ ਕਹਿਣਾ ਵੀ ਲੋੜ ਮੁਤਾਬਕ ਜਿਹਨੂੰ ਲੋੜ ਆ ਉਹ ਲਾਵੇ, ਉਦੋਂ ਹੀ ਪਾਣੀ ਲਾ ਕੇ ਪੱਠਿਆਂ ਨੇਰਿਆਂ ਨੂੰ ਤੇ ਨਾਲ ਦੀ ਨਾਲ ਕੱਟ ਜੇ, ਤੇ ਤਾਂ ਜੋ ਆਪਣੇ ਖੇਤਾਂ ਦੇ ਵਿੱਚ ਕਿਸੇ ਕਿਸਮ ਦੀ ਕੋਈ ਅਣਹੋਣੀ ਨਾ ਹੋਵੇ। ਬਾਅਦ 'ਚ ਆਪਾਂ ਨੂੰ ਨੌਬਤਾਂ ਫੇਰ ਵੱਧ ਜਾਂਦੀਆਂ। ਤੇ ਜੇ ਟਰਾਂਸਫਾਰਮਰ ਦੇ ਥੱਲੇ ਕਣਕਾਂ ਤਾਂ ਉਹ ਵੀ ਕੱਟ ਦਿਓ। ਤੇ ਜ਼ਰੂਰੀ ਬੇਨਤੀ ਆ ਭਰਾਵੋ ਸਾਰਿਆਂ ਨੂੰ, ਤੇ ਸੁੱਚਾਂ ਆਪਣੀਆਂ ਅੱਜ ਹੀ ਹੁਣੇ ਜੇ ਟਾਈਮ ਲੱਗਦਾ ਤਾਂ ਸਾਰੇ ਜਾਣੇ, ਹਵਾ ਵਗਦੀ ਆ ਭਰਾਵੋ, ਤਾਰਾਂ ਨਾਲ ਜੁੜ ਜਾਣ, ਲਾਈਟਾਂ ਕਿਤੇ ਨਾ ਕਿਤੇ ਟਾਵੇਂ ਟਾਵਾਂ ਥਾਵਾਂ ਤੇ ਚੱਲਦੀਆਂ। ਬਾਕੀ ਇੱਕ ਅੱਧੇ ਦਿਨ 'ਚ ਰਾਤ ਨੂੰ ਆਉਣ ਲੱਗ ਜੂਗੀ ਲਾਈਟ, ਫੇਰ ਤਾਂ ਸ਼ਾਇਦ ਚੱਲ ਜੇ ਕੰਮ, ਪਰ ਸੁੱਚਾਂ ਜ਼ਰੂਰ ਕੱਟ ਦਿਓ ਜਾਂ ਜਿਹੜੀਆਂ ਆਪਣੀਆਂ ਪੱਕੀਆਂ ਫਸਲਾਂ ਤੇ ਅੱਗ ਤੋਂ ਬਚਾਅ ਹੋ ਸਕੇ। ਧੰਨਵਾਦ ਬਾਈ।